ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਸ਼੍ਰੀ Darbar Sahib ਜਿੱਥੇ ਦੂਰੋਂ ਦੂਰੋਂ ਸਿੱਖ ਸੰਗਤਾਂ ਨਤਮਸਤਕ ਹੋਣ ਵਾਸਤੇ ਜਾਂਦੀਆਂ ਨੇ, ਆਪਣੀਆਂ ਦਿਲ ਦੀਆਂ ਦੁਆਵਾਂ ਲੈ ਕੇ ਜਾਂਦੀਆਂ ਨੇ ਤੇ ਉੱਥੋਂ ਝੋਲੀਆਂ ਭਰ ਕੇ ਆਉਂਦੀਆਂ ਨੇ ਖੁਸ਼ੀਆਂ ਦੀਆਂ। ਪਰ ਇੱਕ ਮਾਂ ਜੋ ਘਰੋਂ ਤੰਗ ਹੋ ਕੇ ਗੁੱਸੇ ਦੇ ਵਿੱਚ ਆਪਣੇ ਪਤੀ ਅਤੇ ਤਿੰਨ ਬੱਚਿਆਂ ਦੇ ਨਾਲ ਸ਼੍ਰੀ Darbar Sahib ਚਲੇ ਗਈ ਸੇਵਾ ਵਾਸਤੇ, ਤੇ ਉੱਥੇ ਉਸ ਨੂੰ ਇੱਕ ਵਿਰਧ ਔਰਤ ਮਿਲੀ ਜਿਸ ਨੇ ਗੱਲਬਾਤ ਕਰਕੇ ਉਸ ਨੂੰ ਪਰਿਵਾਰ ਵਾਂਗ ਹੀ ਉਸ ਨੂੰ ਆਪਣੇ ਭਰੋਸੇ ਵਿੱਚ ਇੰਨਾ ਲੈ ਲਿਆ ਕਿ ਇਹ ਮਹਿਲਾ ਉਸ ਬਜ਼ੁਰਗ ਔਰਤ ਦੇ ਸਹਾਰੇ ਆਪਣੇ ਬੱਚੇ ਛੱਡ ਕੇ ਗੁਰੂ ਘਰ ਵਿੱਚ ਸੇਵਾ ਕਰਨ ਵਾਸਤੇ ਚਲੇ ਗਈ। ਪਰ ਜਦੋਂ ਇਹ ਮਹਿਲਾ ਵਾਪਸ ਆਈ ਤਾਂ ਉਸਨੇ ਵੇਖਿਆ ਕਿ ਉਸ ਦਾ ਚਾਰ ਸਾਲ ਦਾ ਬੱਚਾ ਉੱਥੋਂ ਗਾਇਬ ਸੀ ਅਤੇ ਉਹ ਮਹਿਲਾ ਵੀ ਉੱਥੋਂ ਗਾਇਬ ਸੀ। ਜਲਦ ਇਸ ਮਹਿਲਾ ਨੇ ਆਪਣੇ ਪਤੀ ਨੂੰ ਇਤਲਾਹ ਕੀਤੀ ਤੇ ਸਾਰੇ ਪਾਸੇ ਲੱਭਣ ਤੋਂ ਬਾਅਦ ਜਦੋਂ ਨਹੀਂ ਲੱਭਿਆ ਬੱਚਾ ਤਾਂ ਫਿਰ ਪੁਲਿਸ ਨੂੰ ਇਤਲਾਹ ਕੀਤੀ ਗਈ ਅਤੇ ਪੁਲਿਸ ਨੇ ਸੀਸੀਟੀਵੀ ਕੈਮਰੇ ਖੰਗਾਲੇ ਅਤੇ ਇਸ ਬਜ਼ੁਰਗ ਔਰਤ ਦਾ ਅਸਲੀ ਚਿਹਰਾ ਸਾਹਮਣੇ ਆਇਆ, ਕਿਉਂਕਿ ਇਹ ਔਰਤ ਇੱਕ ਬੱਚਾ ਚੋਰ ਨਿਕਲੀ ਜੋ ਇੱਕ ਮਾਂ ਦਾ ਚਾਰ ਸਾਲਾ ਪੁੱਤ ਚੋਰੀ ਕਰਕੇ ਉੱਥੋਂ ਲੈ ਜਾ ਰਹੀ ਸੀ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਇਸ ਔਰਤ ਦੀ ਵੀਡੀਓ ਸਾਰੇ ਪਾਸੇ ਵਾਇਰਲ ਕਰ ਦਿੱਤੀ ਹੈ ਤੇ ਉਮੀਦ ਇਹੀ ਜਤਾਈ ਜਾ ਰਹੀ ਹੈ ਕਿ ਬਹੁਤ ਜਲਦ ਬੱਚਾ ਚੋਰੀ ਕਰਨ ਵਾਲੀ ਇਹ ਔਰਤ ਅਤੇ ਬੱਚਾ ਪੁਲਿਸ ਬਰਾਮਦ ਕਰ ਲਏਗੀ। ਅਸੀਂ ਵੀ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਬਹੁਤ ਜਲਦ ਇਸ ਮਾਂ ਦਾ ਪੁੱਤ ਇਸ ਮਾਂ ਦੇ ਕੋਲ ਪਹੁੰਚ ਜਾਵੇ।
ਇਹ ਇੱਕ ਪਰਿਵਾਰ ਜਿਹੜਾ ਅ, Darbar Sahib ਉੱਥੇ ਗੁਰੂ ਰਾਮਦਾਸ ਸਰਾਂ ਦੇ ਵਿੱਚ ਰਹਿ ਰਹੇ ਸੀਗੇ। ਅ, ਉਹਨਾਂ ਨੇ ਕੋਈ ਕਮਰਾ ਕਿਰਾਏ ਤੇ ਨਹੀਂ ਸੀ ਲਿਆ, ਵੈਸੇ ਉੱਥੇ ਰਹਿੰਦੇ ਸੀਗੇ। ਜਿਹੜਾ ਫਾਦਰ ਸੀ ਬੱਚੇ ਦਾ, ਉਹ ਕੰਮ ਤੇ ਬਾਹਰ ਚਲਾ ਜਾਂਦਾ ਸੀ ਲੇਬਰ ਦਾ, ਤੇ ਮਦਰ ਤੇ ਉਹ ਬੱਚਿਆਂ ਨੂੰ ਲੈ ਕੇ ਉੱਥੇ ਰੁਕਦੀ ਸੀ। ਉੱਥੇ ਉਹਦੇ ਕਿਸੇ ਇੱਕ ਹੋਰ ਲੇਡੀ ਦੇ ਨਾਲ ਉਹ ਲੇਡੀ ਦੀ ਆਪਸ ਦੇ ਵਿੱਚ ਮੇਲ ਮਿਲਾਪ ਹੋਇਆ ਤੇ ਉਹੀ ਲੇਡੀ ਜਿਹੜਾ ਉਹਨਾਂ ਦਾ ਚਾਰ ਸਾਲ ਦਾ ਬੱਚਾ ਦਮਨਪ੍ਰੀਤ ਸਿੰਘ, ਉਹਨੂੰ ਨਾਲ ਲੈ ਕੇ ਉਹ ਉੱਥੋਂ ਚਲੇ ਗਏ। ਉਹਦਾ ਅਸੀਂ ਕੇਸ ਰਜਿਸਟਰ ਕਰ ਦਿੱਤਾ ਤੇ ਜੋ ਵੀ ਜਿੰਨੇ ਵੀ ਵੱਧ ਤੋਂ ਵੱਧ ਹੋ ਸਕਦਾ ਹੈ, ਉਹਦੇ ਲੱਭਣ ਵਾਸਤੇ ਉਹਦੀ ਕੋਸ਼ਿਸ਼ ਕੀਤੀ ਜਾ ਰਹੀ।
ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਇੱਕ ਸ਼ੇਅਰ ਦੇ ਨਾਲ ਇਸ ਮਾਂ ਦਾ ਪੁੱਤ ਇਸ ਮਾਂ ਤੱਕ ਪਹੁੰਚ ਸਕੇ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।